ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਜਿਸ ਤਰ੍ਹਾਂ ਬਾਬਾ ਜੀ ਨੇ ਗੁਰ ਇਤਿਹਾਸ ਸਰਵਣ ਕਰਾਇਆ, ਸਤਿਗੁਰ ਦੇ ਆਉਣ 'ਚ ਦੇਰੀ ਨਹੀਂ ਹੁੰਦੀ। ਕਹਿੰਦੇ ਕੀ ਹੋਇਆ? ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜਦ ਘਰ ਆਏ ਨਾ, ਦ੍ਰੋਪਦਾ ਨਾਰਾਜ਼ ਹੋ ਗਈ। ਕਹਿਣ ਲੱਗੀ, ਹੇ ਭਗਵਾਨ, ਤੁਸੀਂ ਉਸ ਸਭਾ 'ਚ ਦੇਰੀ ਨਾਲ ਕਿਉਂ ਆਏ ਤੇ ਮੇਰੀ ਪੱਤ ਉਤਰ ਜਾਂਦੀ। ਭਗਵਾਨ ਕਹਿੰਦੇ, ਇਦਾਂ ਕਿਦਾਂ ਹੋ ਜਾਂਦਾ? ਦ੍ਰੋਪਦਾ, ਕਸੂਰ ਮੇਰਾ ਨਹੀਂ, ਪਹਿਲਾਂ ਤੈਨੂੰ ਮਾਣ ਸੀ ਮੈਂ ਪੜ੍ਹੀ ਲਿਖੀ ਆ, ਮੈਂ ਦੁਰਯੋਧਨ ਨੂੰ ਸਮਝਾ ਲਾਂਗੀ। ਜਦੋਂ ਤੇਰਾ ਵਸ ਨਾ ਚੱਲਿਆ, ਫਿਰ ਤੈਨੂੰ ਮਾਣ ਸੀ ਮੇਰੇ ਪੰਜ ਪਤੀ ਬਲਵਾਨ ਨੇ, ਉਹ ਕੁਝ ਨਹੀਂ ਹੋਣ ਦਿੰਦੇ। ਜਦ ਉਹ ਵੀ ਸਹਾਰਾ ਟੁੱਟ ਗਿਆ, ਫਿਰ ਤੈਨੂੰ ਪਤਾ ਸੀ ਭੀਸ਼ਮ ਪਿਤਾਮਾ ਜੀ ਬੈਠੇ ਆ, ਗੁਰੂ ਦਰੋਣਾਚਾਰੀਆ ਜੀ ਬੈਠੇ ਆ। ਜਦ ਚਾਰੇ ਪਾਸਿਓਂ ਤੇਰਾ ਸਹਾਰਾ ਟੁੱਟ ਗਿਆ, ਤੂੰ ਮੈਨੂੰ ਯਾਦ ਕੀਤਾ ਦਵਾਰਕਾਧੀਸ਼ ਆ ਜਾ। ਜੇ ਕਿਤੇ ਕਹਿੰਦੀ ਘਟ ਘਟ ਵਾਸੀ ਆ ਜਾ, ਮੈਂ ਆ ਜਾਣਾ ਸੀ। ਦਵਾਰਕਾ ਤੋਂ ਆਉਣ ਨੂੰ ਸਮਾਂ ਲੱਗਦਾ। ਦ੍ਰੋਪਦਾ, ਦੇਰੀ ਮੇਰੇ ਵੱਲੋਂ ਨਹੀਂ ਹੋਈ, ਦੇਰੀ ਤਾਂ ਤੇਰੇ ਵੱਲੋਂ ਹੋਈ ਆ। ਤੂੰ ਪੁਕਾਰਨ 'ਚ ਦੇਰੀ ਕੀਤੀ ਆ, ਇਸ ਕਰਕੇ ਮੈਨੂੰ ਆਉਣ 'ਚ ਦੇਰੀ ਹੋਈ ਆ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ। ਸਤਿਗੁਰ ਕਦੇ ਦੇਰ ਨਾਲ ਨਹੀਂ ਆਉਂਦੇ, ਸਿੱਖ ਦੇ ਅੰਦਰ ਸ਼ਰਧਾ ਚਾਹੀਦੀ ਹੈ, ਸਤਿਗੁਰ ਆ ਜਾਂਦੇ ਆ। ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਕਿਹਾ, ਦ੍ਰੋਪਦਾ, ਇਸ ਕਰਕੇ ਤੂੰ ਯਾਦ ਹੀ ਲੇਟ ਕੀਤਾ, ਕਿਤੇ ਪਹਿਲਾਂ ਯਾਦ ਕਰ ਲੈਂਦੀ ਤੇ ਅਸੀਂ ਆ ਜਾਣਾ ਸੀ। ਭਗਵਾਨ ਜੀ ਨੇ ਪੱਤ ਰੱਖੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਵਚਨ ਕਰਦੇ ਆ, ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਉਹਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਚੀਰ ਹਰਨ ਹੋਣ ਲੱਗਿਆ, ਨਹੀਂ ਤਾਂ ਭਗਵਾਨ ਦੀ ਲੋੜ ਹੀ ਨਾ ਸਮਝੀ ਕਿਤੇ। ਇਹੀ ਹਾਲ ਸਾਡਾ, ਅਸੀਂ ਰੱਬ ਨੂੰ ਯਾਦ ਨਹੀਂ ਕਰਦੇ, ਜਦ ਦੁੱਖ ਆਉਂਦੇ ਆ ਫਿਰ ਅਰਦਾਸਾਂ ਕਰਦੇ ਆ। ਸਤਿਗੁਰ ਕਹਿੰਦੇ ਨੇ, ਦੁੱਖ ਮੈਂ ਸਭ ਸਿਮਰਨ ਕਰੇ, ਸੁਖ ਮੈਂ ਕੀਆ ਨਾ ਯਾਦ, ਕਹੇ ਕਬੀਰ ਤੋ ਦਾਸ ਕੀ ਕੌਣ ਸੁਣੇ ਫਰਿਆਦ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਗੱਜ ਕੇ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।